ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਅੱਜ ਵਾਲੀ ਵੀਡੀਓ ਵੀ ਤੁਹਾਡੇ ਲਈ ਇੱਕ ਬੇਹੱਦ ਖਾਸ ਵੀਡੀਓ ਆ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਹੁੰਦੇ ਆ ਤੇ ਆਪਾਂ ਉਹਨਾਂ ਦੇ ਅਕੋਰਡਿੰਗ ਅੱਜ ਵੀਡੀਓ ਬਣਾਈ ਆ। ਅੱਜ ਵਾਲੀ ਵੀਡੀਓ ABS ਕੰਪਨੀ ਵਾਲੇ Piper ਬੁੱਲ ਦੀ ਆ। ਆ ਵੀਡੀਓ 'ਚ ਆਪਾਂ ਤੁਹਾਨੂੰ ਨੀਚੇ Piper ਬੁੱਲ ਦਿਖਾਤਾਗਾ ਤੇ ਉੱਪਰ ਆਪਾਂ ਲਿਖ ਕੇ ਮੈਂਸ਼ਨ ਕਰਤਾ Piper ਬੁੱਲ ਬਾਰੇ ਵੀਡੀਓ। ਜੇ ਤੁਹਾਡੇ ਕੋਲੇ Piper ਬੁੱਲ ਦੀ ਵੱਛੀ ਆਈ ਆ ਤੇ ਤੁਸੀਂ ਉਹਨੂੰ ਕਿਹੜਾ ਸੀਮਨ ਯੂਜ਼ ਕਰ ਸਕਦੇ ਹੋ, ਅੱਜ ਵੀਡੀਓ ਆਪਾਂ ਇਸ ਟੌਪਿਕ ਤੇ ਬਣਾਈ ਆ। ਸਭ ਤੋਂ ਪਹਿਲਾਂ ਤਾਂ ਇਸ ਬੁੱਲ ਵਿੱਚ ਜਿਹੜੀਆਂ ਜਿਹੜੀਆਂ Piper ਬੁੱਲ ਵਿੱਚ ਲਾਈਨਾਂ, ਤੁਹਾਨੂੰ ਆਪਾਂ ਉਹਦੇ ਬਾਰੇ ਦੱਸਦੇ ਹਾਂ। ਪਾਵਰਬਾਲ ਪੀ, ਮੈਸੀ ਤੇ ਬੁਕੇਮ, ਇਸ ਵਿੱਚ ਇਹ ਤਿੰਨ ਲਾਈਨਾਂ ਦਾ ਸੁਮੇਲ ਆ। ਪੀ ਕੈਟਾਗਰੀ ਦਾ ਬੁੱਲ ਵੀ ਆ ਜਿਹੜਾ ਪਾਵਰਬਾਲ ਆ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਅੱਗੇ ਵੀ ਗੱਲ ਦੱਸਾਂਗੇ। ਉਸ ਤੋਂ ਬਾਅਦ ਜਿਵੇਂ ਤੁਹਾਨੂੰ ਆਪਾਂ ਨੀਚੇ Piper ਬੁੱਲ ਦਿਖਾਤਾ ਤੇ ਕੰਪਨੀ ਦੇ ਅਕੋਰਡਿੰਗ ਤੁਸੀਂ Piper ਜੇ ਬੁੱਲ ਦੀ ਤੁਹਾਡੇ ਕੋਲੇ ਵੱਛੀ ਆ ਚੁੱਕੀ ਆ ਤਾਂ ਉਹਨੂੰ ਕਿਹੜੇ ਕਿਹੜੇ ਸੀਮਨ ਯੂਜ਼ ਕਰ ਸਕਦੇ ਹੋ, ਹੁਣ ਆਪਾਂ ਇਸ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਦੇ ਹਾਂ। ਜੇ ਤੁਹਾਡੇ ਕੋਲੇ Piper ਬੁੱਲ ਦੀ ਵੱਛੀ ਆ, ਕੰਪਨੀ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਤਿੰਨ ਬੁੱਲ ਰਿਕਮੈਂਡ ਕੀਤੇ ਹੋਏ ਆ। ਜੇ ਤੁਸੀਂ ਉਹ ਲਾਉਣੇ ਆ ਤਾਂ ਉਹਦੇ ਨਾਲ ਤੁਹਾਡੇ ਜਿਵੇਂ ਨਸਲ ਸੁਧਾਰ 'ਚ ਬਹੁਤ ਜ਼ਿਆਦਾ ਛੇਤੀ ਵਾਧਾ ਹੋਊਗਾ, ਦੁੱਧ ਵੀ ਵਧੂਗਾ, ਬਰੀਡ ਕਰੈਕਟਰ ਵੀ ਚੰਗੇ ਆਉਣਗੇ ਤੇ ਅਗਾਂਹ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹ ਵੀ ਘੱਟ ਆਉਣਗੀਆਂ। ਆਪਾਂ ਤੁਹਾਨੂੰ ਆ ਨੀਚੇ ਦਿਖਾਇਆ, ਜਿਵੇਂ ਬੀਸਟ ਬੁੱਲ ਯੂਜ਼ ਕਰ ਸਕਦੇ ਹੋ ਤੁਸੀਂ। Piper ਵਾਲੀ ਵੱਛੀ ਨੂੰ ਬੀਸਟ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ। ਬੀਸਟ ਬੁੱਲ ਕਾਲੇ ਰੰਗ ਦਾ ਜ਼ਰੂਰ ਆ, ਪਰ ਬੱਚੇ ਬਹੁਤ ਸੋਹਣੇ ਪਾਉਂਦਾ। ਫੈਟ ਪਰਸੈਂਟੇਜ ਵੀ ਜ਼ਿਆਦੇ ਆ ਤੇ ਅਡਰ ਕੁਆਲਿਟੀ ਵੀ ਬਾਕਮਾਲ ਆਉਂਦੀ ਆ। ਬਾਡੀ ਸਟਰਕਚਰ ਵਾਲੇ ਪਾਸੋਂ ਵੀ ਬੀਸਟ ਦੇ ਜਿਹੜੇ ਬੱਚੇ ਆ ਬਹੁਤ ਹੀ ਜ਼ਿਆਦਾ ਵਧੀਆ ਆਉਂਦੇ ਆ। ਇਸੇ ਕਰਕੇ ਜਿਵੇਂ ਤੁਸੀਂ ਬੀਸਟ ਬੁੱਲ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਦੂਜੇ ਨੰਬਰ ਤੇ ਰੋਡੀਓ ਬੁੱਲ। ਰੋਡੀਓ ਬੁੱਲ ਵੀ ਤੁਸੀਂ Piper ਵਾਲੀ ਵੱਛੀ ਤੇ ਯੂਜ਼ ਕਰ ਸਕਦੇ ਹੋ। ਰੋਡੀਓ ਦੇ ਬੱਚੇ ਵੀ ਆਪਣੇ ਫੀਲਡ ਵਿੱਚ ਆ ਚੁੱਕੇ ਆ, ਆਪਾਂ ਵੀਡੀਓ ਵੀ ਪਾਤੀਆਂ, ਤੁਸੀਂ ਪਹਿਲਾਂ ਦੇਖ ਸਕਦੇ ਹੋ ਆਪਣੀਆਂ ਰੋਡੀਓ ਬੁੱਲ ਵਾਲੇ ਬੱਚਿਆਂ ਦੀਆਂ ਵੀਡੀਓ। ਬਹੁਤ ਹੀ ਸੋਹਣੇ ਬੱਚੇ ਆਏ ਆ, ਬਹੁਤ ਹੀ ਚੰਗੇ HF character ਦੇ ਆ ਤੇ ਬਾਡੀ ਸਟਰਕਚਰ ਵਾਲੇ ਪਾਸੋਂ ਵੀ ਤੁਹਾਨੂੰ ਆਪਾਂ ਦੱਸਦੇ ਹੁੰਦੇ, ABS ਵਾਲੇ ਜਿਹੜੇ ਬੱਚੇ ਆ ਬਹੁਤ ਹੀ ਵਧੀਆ। 2 ਨੰਬਰ ਤੇ ਹੋ ਗਿਆ ਆਪਣਾ ਰੋਡੀਓ ਬੁੱਲ। ਉਸ ਤੋਂ ਬਾਅਦ ਤੀਸਰਾ ਬੁੱਲ ਕੰਪਨੀ ਨੇ ਰਿਕਮੈਂਡ ਕੀਤਾ ਜੀ ਬਰੂਟ। ਬਰੂਟ ਬੁੱਲ ਬਾਰੇ ਵੀ ਤੁਸੀਂ ਆਲਰੇਡੀ ਸਾਰੇ ਜਾਣਦੇ ਹੋ, ਆਪਣੀ ਫੀਲਡ ਵਿੱਚ ਵੀ ਉਸ ਦੀਆਂ ਬਹੁਤ ਸਾਰੀਆਂ ਵਹਿੜਾਂ ਆ ਚੁੱਕੀਆਂ, ਜੋ ਕਿ ਦੁੱਧ ਤੇ ਵੀ ਆ, ਦੂਸਰਾ ਦੂਸਰਾ ਸੂਆ। ਉਹਨਾਂ ਦੀ ਖਾਸੀਅਤ ਇਹ ਆ, ਆਪਦੀ ਮਾਂ ਨਾਲੋਂ ਅਡਰ ਕੁਆਲਿਟੀ 'ਚ ਸੁਧਾਰ ਕੀਤਾ, ਪਲੱਸ ਦੁੱਧ ਵੀ ਆਪਦੀ ਮਾਂ ਨਾਲੋਂ ਪਹਿਲੇ ਸੂਏ ਜੰਪ ਕੀਤਾ ਜੀ। ਅਡਰ ਕੁਆਲਿਟੀ 'ਚ ਸੁਧਾਰ ਕੀਤਾ, ਬਾਡੀ ਸਟਰਕਚਰ ਵੀ ਬਹੁਤ ਤਕੜਾ, ਲੇਵੇ ਦੀ ਜਿਹੜੀ ਬਣਤਰ ਆ ਬਹੁਤ ਹੀ ਜ਼ਿਆਦਾ ਸੋਹਣੀ ਆਈ ਆ। ਥਣ ਜ਼ਰੂਰ ਛੋਟਾ ਆ ਜਾਂਦਾ, ਪਰ ਮਤਲਬ ਬਹੁਤ ਹੀ ਕਮਾਲ ਦੀਆਂ ਵਹਿੜਾਂ ਪੈਦਾ ਹੋਈਆਂ ਬਰੂਟ ਵਾਲੀਆਂ ਵੀ।
ਕੰਪਨੀ ਨੇ ਤਿੰਨ ਬੁੱਲ ਜਿਹੜੇ ਤੁਹਾਨੂੰ ਰਿਕਮੈਂਡ ਕੀਤੇ ਸੀ, ਉਹ ਆਪਾਂ ਤੁਹਾਨੂੰ ਦੱਸਤੇ ਆ। ਉਸ ਤੋਂ ਬਾਅਦ ਜਿਹੜੇ ਬੁੱਲ ਕੰਪਨੀ ਨੇ ਨਹੀਂ ਲਾਉਣ ਲਈ ਕਿਹਾ, ਉਹ ਵੀ ਆਪਾਂ ਤੁਹਾਨੂੰ, ਜਿਹੜੇ ਜਿਹੜੇ ਬੁੱਲ ਕੰਪਨੀ ਨੇ ਨਹੀਂ ਲਾਉਣ ਲਈ ਕਿਹਾ, ਪੰਜ ਬੁੱਲ ਹੈ, ਉਹ ਆਪਾਂ ਤੁਹਾਨੂੰ ਆ ਨੀਚੇ ਦਿਖਾਤੇ ਆ। ਇਹ ਵੀ ਤੁਸੀਂ ਜੇ ਨਾ ਯੂਜ਼ ਕਰੋ ਤਾਂ ਵਧੀਆ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਲਾਈਨਾਂ ਨਾਲ ਰਲਦੀਆਂ ਕਰਕੇ, ਜਿਵੇਂ ਹੈਮਰ ਬੁੱਲ ਹੋ ਗਿਆ, ਨਾਲ ਲਾਉਣ ਲਈ ਕਿਹਾ।
ਕੰਪਨੀ ਨੇ ਸਟਨਰ ਹੋ ਗਿਆ, ਅਡਿੱਗੋ ਪੀ, ਡਿਕੈਟੇ ਪੀ, ਕੈਸੀਨੋ
ਜਿਵੇਂ ਆ ਤੁਸੀਂ ਦੇਖ ਸਕਦੇ ਹੋ ਨੀਚੇ ਪੰਜ ਬੁੱਲ ਤੁਹਾਨੂੰ ਰਿਕਮੈਂਡ ਕੀਤੇ ਆ, 50365 ਨੰਬਰ ਬੁੱਲ। ਇਹਨਾਂ ਬੁੱਲਾਂ ਦੀਆਂ ਜਿਹੜੀਆਂ ਲਾਈਨਾਂ ਮੈਚ ਹੁੰਦੀਆਂ, ਇਨਬਰੀਡਿੰਗ ਦੇ ਚਾਂਸਸ ਆ, ਇਸੇ ਕਰਕੇ ਕੰਪਨੀ ਨੇ ਇਹ ਬੁੱਲ ਨਾ ਲਾਉਣ ਲਈ ਕਿਹਾ। ਤੇ ਇਹਨਾਂ ਵਿੱਚ ਵੀ ਤੁਸੀਂ ਦੋ ਵੇਖ ਸਕਦੇ ਹੋ, ਦੋ ਬੁੱਲ ਪੀ ਕੈਟਾਗਰੀ ਦੇ ਆ, ਡਿਕੈਟੇ ਪੀ, ਡਬਲ ਪੀ ਆ, ਅਡਿੱਗੋ ਪੀ। ਤੇ Piper ਵਿੱਚ ਵੀ ਪਾਵਰ ਬੁੱਲ ਪੀ ਬੁੱਲ ਹੋਣ ਕਰਕੇ ਇਹਨਾਂ ਨਾਲ ਸੁਮੇਲ ਕਰਕੇ ਨਹੀਂ ਕਿਹਾ ਵੀ ਮਤਲਬ ਯੂਜ਼ ਕਰਨਾ। ਤੇ HF ਦੇ ਤੁਸੀਂ HF ਸੀਮਨ ਹੀ ਯੂਜ਼ ਕਰੋ। ਜੇ ਤੁਸੀਂ ਮੰਨ ਲਓ ਇਹਨਾਂ ਤੋਂ ਹਟ ਕੇ ਜਿਹੜੇ ਕੰਪਨੀ ਨੇ ਕਿਹਾ ਵੀ ਨਹੀਂ ਲਾਉਣੇ, ਉਹਨਾਂ ਤੋਂ ਹਟ ਕੇ ਕੰਪਨੀ ਦੇ ਹੋਰ ਬੁੱਲ ਆ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਹੋਰ ਕੰਪਨੀ ਦਾ ਬੁੱਲ ਵੀ ਯੂਜ਼ ਕਰਨਾ ਤਾਂ ਕਰ ਸਕਦੇ ਹੋ। ਜਿਨ੍ਹਾਂ ਦੀ ਕੰਪਨੀ ਨੇ ਮਨਾਹੀ ਕੀਤੀ ਆ, ਉਹਨਾਂ ਨੂੰ ਛੱਡ ਕੇ ਤੁਸੀਂ ਹੋਰ ਬੁੱਲ ਯੂਜ਼ ਕਰ ਸਕਦੇ ਹੋ। ਤੇ HF ਦੇ HF ਹੀ ਸੀਮਨ ਯੂਜ਼ ਕਰੋ, ਕਿਉਂਕਿ ਜੇ ਤੁਹਾਡਾ ਰੱਖ ਰਖਾਵ ਸਹੀ ਹੈ, ਆਪਾਂ ਪਹਿਲਣ ਵੈੜ ਨੂੰ ਵੀ ਚੰਗਾ HF ਸੀਮਨ ਲਾਉਣੇ ਆ ਤਾਂ ਉਹ ਸੂਣ ਤੇ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਸਾਰੇ ਭਰਾ ਕਹਿ ਦਿੰਦੇ ਆ ਵੀ HF ਵੈੜ ਦੇ ਆਪਾਂ ਸੀਮਨ HF ਨਾ ਲਾਈਏ ਪਹਿਲੀ ਵਾਰ, ਜਰਸੀ ਜਾਂ ਕੁਝ ਹੋਰ ਲਾ ਦਈਏ, ਕਿਉਂਕਿ HF ਦੇ HF ਹੀ ਲਾਓ। ਅੱਜ ਵਾਲੀ ਵੀਡੀਓ ਵਾਲੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ? ਤੇ ਹੁਣ ਜਿਸ ਬੁੱਲ ਤੇ ਵੱਧ ਤੋਂ ਵੱਧ ਕਮੈਂਟ ਆਉਣਗੇ, ਆਪਾਂ ਹੁਣ ਉਸ ਤੇ ਅਗਲੀ ਵੀਡੀਓ ਬਣਾਵਾਂਗੇ। ਵੀਡੀਓ ਆਪਾਂ ਇਦਾਂ ਹੀ ਬਣਾਉਂਦੇ ਰਿਹਾ ਕਰਾਂਗੇ। ਜੇ ਕੋਈ ਸੁਧਾਰ ਕਰਨਾ ਤਾਂ ਤੁਸੀਂ ਕਮੈਂਟਾਂ ਵਿੱਚ ਆਪਾਂ ਨੂੰ ਰਿਪਲਾਈ ਕਰੋ। ਤੇ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਿਓ। ਤੇ ਆਪਣੇ ਫੇਸਬੁੱਕ ਪੇਜ ਦਾ ਲੋਗੋ ਉੱਪਰ ਲੱਗਿਆ ਹੈ Sukhjeetmaan, ਤੇ ਵੱਧ ਤੋਂ ਵੱਧ ਫੋਲੋ ਕਰ ਲਿਓ ਜੀ। ਮਿਲਦੇ ਆ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।